ਜਿੰਦਾਬਾਦ।
ਸ਼੍ਰੀ ਅਰਵਿੰਦ ਕੇਜਰੀਵਾਲ ਸ਼੍ਰੀ ਅਰਵਿੰਦ ਕੇਜਰੀਵਾਲ
ਜਿੰਦਾਬਾਦ। ਜਿੰਦਾਬਾਦ। ਸਰਦਾਰ ਜੋਗਿੰਦਰ ਸਿੰਘ ਮਾਨ ਜਿੰਦਾਬਾਦ। ਸਰਦਾਰ ਜੋਗਿੰਦਰ ਸਿੰਘ ਮਾਨ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ।
ਸ਼ਹਿਰ ਵਾਲੇ ਵੀ ਘੱਟ ਨਹੀਂ, ਇਹ ਨਾ ਸੋਚ ਲਿਓ ਵੀ ਤੁਹਾਨੂੰ ਕਹਿੰਦਾ ਘੱਟ, ਤੁਸੀਂ ਵੀ ਸਾਡੇ ਨਾਲ ਅੱਗੇ ਹੀ ਆ। ਅੱਜ ਹੋਊਗੀ ਸਾਡੇ ਸਰਪੰਚ ਸਾਹਿਬ ਵੀ ਆਏ ਬੇਨੰਬਰ ਤੋਂ।
ਵੱਡੀ ਤਾਦਾਦ 'ਚ ਤੁਹਾਡੀ ਟੀਮ ਵੱਧ ਗਈ। ਇਹਨਾਂ ਸਾਰਿਆਂ ਨੂੰ ਕਹਿਣਾ ਮਤਲਬ ਵੀ ਜਿਸ ਪਾਰਟੀ ਨੇ ਆਪਾਂ ਨੂੰ ਇੰਨਾ ਮਾਣ ਸਤਿਕਾਰ ਦਿੱਤਾ ਤੇ ਜਿੰਨੇ ਆ ਪਿੱਛੇ
ਆਇਆ ਕਿਉਂਕਿ ਵਾਹਿਗੁਰੂ ਪਹਿਲਾਂ, ਬਾਅਦ ਮਾ। ਔਰ ਛੇਆਂ ਜਿਹੜਾ ਹੋਊਗਾ ਇੰਚਾਰਜ ਛੇਆਂ ਬੱਸਾਂ ਦਾ, ਉਹ ਕੇਜੀ ਸੌੜ।
ਇਹਨਾਂ ਨੂੰ ਪਤਾ ਹੁਣ ਸਾਡੇ ਮੁੰਡੇ ਕੁਛ ਇਹਨਾਂ ਨੂੰ ਪਤਾ, ਮੁੰਡੇ ਵਰ ਨੂੰ ਜਾਂ ਹੋਰ ਜਿਹੜੇ ਨਾਲ ਜਾਂਦੇ ਰਹੇ ਮੇਰੇ ਨਾਲ।
ਆਪਾਂ ਕਿਸੇ ਨੇ ਇਹਨਾਂ ਦੀ ਬਾਂਹ ਨਹੀਂ ਫੜਨੀ, ਇਹਨਾਂ ਦਾ ਫੋਨ ਵੀ ਸੁਣਨਾ। ਇਹ ਸਮਝ ਲਓ ਮਾਨ ਸਾਹਿਬ ਦੇ ਰੂਪ ਹੀ ਹੈ ਸਾਰੇ। ਇਹ ਇਹਨਾਂ ਨੇ ਫੋਨ ਕਰਤਾ ਤਾਂ ਮਾਨ ਸਾਹਿਬ ਨੇ ਫੋਨ ਕਰ ਦਿੱਤਾ। ਬੋਲਣਾ ਆਇਆ, ਮੇਰੀਆਂ ਲੱਤਾਂ ਕੰਬਦੀਆਂ ਸੀ। ਉਹ ਬੋਲਣਾ ਬਹੁਤ ਵੱਡੀ ਗੱਲ ਆ, ਸੋਚ ਸਮਝ ਕੇ ਗੱਲ ਕਰਨੀ ਆ। ਤੇ ਇਹਨੂੰ ਇੱਕ ਦਿਨ ਮੈਂ ਬਾਈਟ ਕਰਾਈ, ਮੈਂ ਕਿਹਾ ਤੂੰ ਬੋਲ। ਅੱਜ ਸਰਦਾਰ ਜੋਗਿੰਦਰ ਸਿੰਘ ਜੀ ਮਾਨ, ਹਲਕਾ ਇੰਚਾਰਜ ਆਮ ਆਦਮੀ ਪਾਰਟੀ ਦੇ ਗ੍ਰਹਿ ਵਿਖੇ ਇੱਕ ਹੰਗਾਮੀ ਮੀਟਿੰਗ ਹੋਈ, ਜਿਹਦੇ ਵਿੱਚ 18 ਤਰੀਕ ਨੂੰ ਜਿਹੜੇ ਹੁਸ਼ਿਆਰਪੁਰ ਦੇ ਵਿੱਚ ਇੱਕ ਇਤਿਹਾਸਕ ਰੈਲੀ ਹੋਣ ਜਾ ਰਹੀ ਹੈ, ਜਿਹਦੇ ਵਿੱਚ ਸਾਡੇ ਆਲ ਇੰਡੀਆ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਪਹੁੰਚ ਰਹੇ ਆ, ਪੰਜਾਬ ਦੀ ਸ਼ਾਨ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹੜੇ ਮੁੱਖ ਮੰਤਰੀ ਪੰਜਾਬ, ਉਹ ਪਹੁੰਚ ਰਹੇ ਆ ਔਰ ਬਹੁਤ ਸਾਰੇ ਸਾਡੇ ਜਿਹੜੇ ਕੈਬਨਿਟ ਮੰਤਰੀ ਪਹੁੰਚ ਰਹੇ ਆ। ਇੱਕ ਉਦਣ ਪੰਜਾਬ ਨੂੰ ਇਤਿਹਾਸਕ ਜਿਹੜਾ ਤੋਹਫਾ ਦਿੱਤਾ ਜਾਊਗਾ, ਉਹ ਰੈਲੀ ਦੇ ਲਈ ਅੱਜ ਮੀਟਿੰਗ ਕੀਤੀ ਗਈ, ਜਿਹਦੇ ਵਿੱਚ ਸ਼ਹਿਰੀ ਔਰ ਪਿੰਡਾਂ ਦੇ ਜਿਹੜੇ ਲੋਕ ਆ ਉਹ ਹਮ ਹਮਾ ਕੇ ਪਹੁੰਚੇ ਆ। 18 ਤਰੀਕ ਨੂੰ ਜਿਹੜੀਆਂ ਇੱਕ ਬਹੁਤ ਵੱਡਾ ਕਾਫਲਾ ਕੇਜੀ ਸੌੜ ਦੇ ਕੋਲੋਂ ਸਵੇਰੇ 8 ਵਜੇ ਦੇ ਕਰੀਬ ਚੱਲੇਗਾ। ਸਾਰੇ ਹੀ ਵਰਕਰਾਂ ਨੂੰ ਅਪੀਲ ਕੀਤੀ ਜਾਂਦੀ ਹੈ ਸਰਦਾਰ ਜੋਗਿੰਦਰ ਸਿੰਘ ਜੀ ਮਾਨ ਵੱਲੋਂ, ਉਹਨਾਂ ਦੀ ਟੀਮ ਵੱਲੋਂ, ਸਾਰੇ ਜਿਹੜੇ ਸਾਡੇ ਬਲਾਕ ਪ੍ਰਧਾਨ ਉਹਨਾਂ ਵੱਲੋਂ ਵੀ 18 ਤਰੀਕ ਨੂੰ ਸਾਰੇ ਹੀ ਵਰਕਰ ਜਿਹੜੇ ਆ ਹਮ ਹਮਾ ਕੇ ਪਹੁੰਚੋ। ਇਹ ਰੈਲੀ ਦੇ ਵਿੱਚ ਆਪਾਂ ਹਿੱਸਾ ਪਾਈਏ ਔਰ ਪੰਜਾਬ ਦੇ ਹਿੱਤਾਂ ਲਈ ਜਿਹੜਾ ਇਤਿਹਾਸਕ ਫੈਸਲਾ ਆ ਰਿਹਾ ਉਹਦਾ ਯੋਗਦਾਨ ਦਈਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।